ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਲੜਕੀ ਦਾ ਰਿਸ਼ਤਾ ਲੈ ਕੇ ਆਏ ਹਾਂ ਜੀ। ਏਰੀਆ ਹੈ ਲੜਕੀ ਦਾ ਬਰਨਾਲਾ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਡੇਟ ਆਫ ਬਰਥ ਇਕਾਨਵੇਂ ਹੈ, ਹਾਈਟ ਹੈ ਜੀ ਪੰਜ ਫੁੱਟ ਤੇ ਸਟੱਡੀ ਕੀਤੀ ਹੈ ਜੀ ਐਨ ਐਮ। ਇਹ ਦੋ ਭੈਣ ਭਰਾ ਨੇ। ਲੜਕੀ ਦੇ ਭਰਾ ਤੇ ਭਰਜਾਈ ਦੋਨੋਂ ਬਾਹਰ ਕੈਨੇਡਾ ਦੇ ਵਿੱਚ ਪੀਆਰ ਹੈ। ਇਹ ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ ਤੇ ਇਸ ਦੀ ਪੀਆਰ ਦੀ ਫਾਈਲ ਲਾਈ ਹੋਈ ਹੈ। ਇਹਨਾਂ ਨੂੰ ਲੜਕਾ ਚਾਹੀਦਾ। ਪਹਿਲ ਇਹ ਕੈਨੇਡਾ ਦੇ ਪੀਆਰ ਲੜਕੇ ਨੂੰ ਹੀ ਦਿੰਦੇ ਨੇ ਤੇ ਜੇ ਲੜਕਾ ਇਧਰ ਇੰਡੀਆ ਜੀ ਤਾਂ ਲੜਕੇ ਦੀ ਡਿਗਰੀ ਕੀਤੀ ਹੋਵੇ ਤੇ ਲੜਕੇ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਪਹਿਲ ਦਿੰਦੇ ਨੇ ਏਰੀਏ ਨੂੰ ਬਰਨਾਲਾ, ਮਹਿਲ ਕਲਾਂ ਤੇ ਰਾਏਕੋਟ ਏਰੀਏ ਨੂੰ ਇਹ ਪਹਿਲ ਦਿੰਦੇ ਨੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਉਣੰਜਾ ਹੈ ਜੀ, ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।